ਇਹ ਤਾਂ ਜਿਹਨੂੰ ਵੀ ਪੁੱਛੀਏ ਉਹੀ ਕਹਿੰਦਾ ਹੈ ਕਿ ਸਭ ਦੀ ਕਿਸਮਤ ਪਰਮਾਤਮਾ ਹੀ ਲਿਖਦਾ ਹੈ, ਹੋਰ ਕੋਈ ਸਾਡੀ ਕਿਸਮਤ ਨਹੀਂ ਲਿਖ ਸਕਦਾ। ਪਹਿਲੇ ਮੈਂ ਵੀ ਇਸ ਗੱਲ ਤੇ ਵਿਸ਼ਵਾਸ ਕਰਦਾ ਹੁੰਦਾ ਸੀ, ਪਰ ਫਿਰ ਮੈਨੂੰ ਇਹ ਪਤਾ ਚੱਲ ਗਿਆ ਕਿ ਜਿਹੜੇ ਲੋਕ ਮਿਹਨਤ ਕਰਦੇ ਨੇ, ਜਿਹੜੇ ਲੋਕ ਦੂਸਰਿਆਂ ਦਾ ਭਲਾ ਕਰਦੇ ਨੇ, ਜਿਹੜੇ ਲੋਕ ਸਦਾ ਖੁਸ਼ ਰਹਿੰਦੇ ਨੇ, ਜਿਹੜੇ ਲੋਕ ਹਰ ਰੋਜ਼ ਨਵਾਂ ਗਿਆਨ ਪ੍ਰਾਪਤ ਕਰਦੇ ਆ, ਕੁਝ ਨਵਾਂ ਸਿੱਖਣ ਲਈ ਤਿਆਰ ਰਹਿੰਦੇ ਆ, ਜਿਹੜੇ ਲੋਕਾਂ ਦੇ ਵਿਚਾਰ ਹਮੇਸ਼ਾ ਪੋਜ਼ਿਟਿਵ ਹੁੰਦੇ ਆ, ਜਿਹੜੇ ਦੁੱਖਾਂ ਵਿੱਚ, ਗਰੀਬੀ ਵਿੱਚ, ਚਿੰਤਾ ਵਿੱਚ ਵੀ ਮੁਸਕਰਾਉਣਾ ਜਾਣਦੇ ਆ, ਜਿਹੜੇ ਥੋੜੇ ਤੋਂ ਥੋੜਾ ਹੋਣ ਤੇ ਵੀ ਕਿਸੇ ਦਾ ਭਲਾ ਕਰਨਾ, ਕਿਸੇ ਨੂੰ ਦਾਨ ਦੇਣਾ ਜਾਣਦੇ ਆ, ਜਾਂ ਐਉਂ ਕਹਿ ਲਈਏ ਜਿਹੜੇ ਲੋਕਾਂ ਦੇ ਕੋਲ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਦੇ ਮੁਤਾਬਕ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਵਾਲੇ ਗੁਣ ਆ ਜਾਂਦੇ ਆ, ਫਿਰ ਉਹਨਾਂ ਦੀ ਕਿਸਮਤ ਲਿਖਣ ਦੀ ਜ਼ਿੰਮੇਵਾਰੀ ਪਰਮਾਤਮਾ ਉਹਨਾਂ ਨੂੰ ਹੀ ਦੇ ਦਿੰਦਾ ਹੈ। ਉਹਨਾਂ ਦੀ ਕਿਸਮਤ ਫਿਰ ਪਰਮਾਤਮਾ ਨਹੀਂ ਲਿਖਦਾ। ਪਰਮਾਤਮਾ ਕਹਿੰਦਾ ਹੈ, ਇਹ ਲਓ ਪੈਨ ਤੇ ਇਹ ਲਓ ਤੁਸੀਂ ਆਪਣੀ ਕਿਸਮਤ ਵਾਲਾ ਚੈੱਕ, ਇਹਦੇ ਵਿੱਚ ਜਿਸ ਤਰ੍ਹਾਂ ਦੀ ਤੇ ਜਿੰਨੀ ਵਧੀਆ ਕਿਸਮਤ ਚਾਹੋ ਤੁਸੀਂ ਲਿਖ ਲਵੋ। ਇਸ ਲਈ ਮਿੱਤਰੋ, ਤੁਸੀਂ ਆਪਣੀ ਕਿਸਮਤ ਆਪ ਲਿਖਣ ਵਾਲੇ ਬਣੋ। ਭਗਵਾਨ ਤੋਂ ਕਾਪੀ ਪੈਨ ਉਹ ਚੈੱਕ ਲੈ ਲਵੋ, ਬਸ ਚੰਗੇ ਗੁਣ ਧਾਰਨ ਕਰੋ ਤੇ ਤੁਹਾਡੀ ਵੀ ਕਿਸਮਤ ਵਧੀਆ ਬਣ ਜਾਏਗੀ। ਧੰਨਵਾਦ।